ਆਹ ਵਾਹਿਗੁਰੂ ਜੀ ਦੇ ਪਤੇ ਜਦੋਂ ਆਪਾਂ ਬਹੁਤ ਕਮੀਆਂ ਗੁਰੂ ਤਕਰੀਬ ਨਾਲ ਜੀ ਸਾਰੀ ਬਿਮਾਰੀ ਬਾਰੇ ਜਾਣਦੇ ਆ ਸੋ ਸਿਆ ਸਾਨੂੰ ਪਤਾ ਪਰ ਹੱਲ ਆਪਾਂ ਕੀ ਕਰਨਾ ਬੜਾ ਹੱਲ ਲਈ ਆਪਾਂ ਤਰਏ ਆ ਇਹ ਵੀ ਆਪਾਂ ਜਿੱਥੇ ਇਕੱਠੇ ਹੋਏ ਬਦਾਰੇ ਬੋਲ ਕੇ ਤੁੰਗੇ ਤੇ ਆਪਾਂ ਇੱਥੇ ਕੰਮ ਖਾਪਦਾ ਮਸਲਾ ਬਹੁਤ ਜਿਆਦਾ ਗੰਭੀਰਾ ਸਾਡੀ ਸੋਚ ਤੋਂ ਵੀ ਪਰੇ ਜਾਦੇ ਆਪਾਂ ਸੋਚ ਵੀ ਨਹੀਂ ਸਕਦੇ ਕਿ ਜਿੰਨਾ ਇਹ ਮਸਲਾ ਬਣਿਆ ਖੜਾ ਪਾਣੀ ਦਾ ਹੁਣ ਰੋਵੋ ਜਿਹੜਾ ਰਿਪੋਰਟਾਂ ਆਦਿਕਾ ਤੇ ਤਾਜੀ ਰਿਪੋਰਟ ਆਈ ਹੈ ਹੁਣ ਇਹ ਮਜਾੜਾਂ ਦੀ ਕਿ ਉਹਨਾਂ ਨੇ ਇਹ ਖਸ਼ਸਾ ਚਾਰ ਜਿੱਤੜੀ ਪਹਿਲੀ ਗੱਲ ਤਾਂ ਉਹਦੇ ਆਉਣ ਵਾਲੇ ਸਮੇਂ ਦੇ ਬੱਚੇ ਹੀ ਪਹਿਲਾ ਹੁਣ ਮਰ ਜਾਣੇ ਆ ਖਾਸ ਤੌਰ ਤੇ ਅਕਰੀਆ ਮਾਲਵੇ ਦੇ ਏਰੀਆ ਤੇ ਪਾਣੀ ਕਰਕੇ ਉਹ ਕਰਦਾ ਪਾਣੀ ਬੁੱਢੇ ਦੇ ਜਿਆਦਾ ਆ ਰਹੀ ਹੈ ਸਤਪੰਜਦਾਰੀ ਜਿਹੜਾ ਪਾਣੀ ਧਰਤੀ ਦੇ ਸਾਹਮਣੇ ਮੈਕ ਲਗਾਵੇ ਪਾਈ ਜਾਂਦੇ ਆ ਛੇ ਕੁ ਜਵਾਰ ਪੈਦਾ ਵੀ ਹੁੰਦਾ ਤਾਂ ਉਹ ਪਹਾੜ ਜਵਾਰ ਪੈਦਾ ਹੋਗਾ ਉਹ ਕਰ ਸਰ ਤੋਂ ਪੀੜਤ ਹੋਊਗਾ ਗਾਵੇ ਪੀੜਤ ਹੋਊਗਾ ਸ੍ਰੇਸ਼ ਕਰਕੇ ਆਪਾਂ ਨੂੰ ਲੋੜ ਆ ਵੀ ਜਿਹੜਾ ਆਪਾਂ ਇਹ ਔਰਾਂ ਲੀਕਿਆ 15 ਅਗਸਤ ਨੂੰ ਲੁਧਿਆਣੇ ਦੇ ਵਿੱਚ ਵੱਡਾ ਘਟਨ ਕਰਦਾ ਦੇ ਉਸ ਤੋਂ ਬਾਅਦ 15 ਸਤੰਬਰ ਤੱਕ ਇਹ ਸਰਕਾਰ ਕੋਈ ਨਹੀਂ ਇਹਦੀ ਕਾਰਵਾਈ ਕਰਦੀ ਕਿ ਬੰਨ ਮਾਪਦਾ ਜਿੰਨੀਆਂ ਵੀ ਗੈਰਕਾਨੂੰਨੀ ਤੌਰ ਤੇ ਉੱਤੇ ਜਿਹੜੀਆਂ ਰੰਗਾਂ ਵਾਲੀਆਂ ਗੱਲਾਂ ਜਾਂ ਡਾਂਗੀਆਂ ਫੈਕਟਰੀਆਂ ਕਾਰਖਾਨੇ ਚੱਲ ਰਹੇ ਆ ਉਹਨੂੰ ਬੰਦ ਨਹੀਂ ਕਰਦੀ ਸੁਣ ਆਪਣੀ ਜਿਹੜੀ ਗਾਮਪਤੀ ਆ ਉਹ ਇਸ ਤਰੀਕੇ ਨਾਲ ਜਿਵੇਂ ਆਪਾਂ ਇੱਥੇ ਇਕੱਠੇ ਹੋ ਗਏ ਜੀ ਆਪਾਂ ਇੱਥੇ ਪੰਜਾਬ ਤੋਂ ਆ ਗਿਆ ਜੇ ਆਪਾਂ ਨੂੰ ਪਿੰਡਾਂ ਨਿਕਲਣਾ ਪੈਣਾ ਵੀਰ ਨੂੰ ਕਿਹੜੇ ਦਾ ਜਾਰੇ ਜਿਹਦੇ ਕਿਹੜੇ ਪੀਂਟ ਨੇ ਮੋਗਾ ਵੀ ਪੀਂਟਤਾ ਹੁਣ ਜੇ ਆਪਾਂ ਸਿੱਧੇ ਤੌਰ ਦੇ ਤੇ ਦੇਖੀਏ ਤਾਂ 7 ਮਹੀ ਦਾ ਪਾਣੀ ਆ ਜਿਹੜਾ ਉਹ ਮੋਗਾ ਕੋਈਪੁਰ ਪੀਂਟਪੋਟ ਬਮੋਰ ਫਾਗੜਾ ਦਾ ਅਕਸਰ ਇੰਨਾ ਡਿਗਾ ਜਲਾਦਾ ਆਪਾਂ ਉਹ ਪਾਣੀ ਗੁਰੂ ਘਰਾਂ ਦੇ ਵਿੱਚ ਲੰਗਰਾਂ ਚ ਵੀ ਵਰਤਦੇ ਆ ਉਹਨਾਂ ਲੰਗਰ ਵੀ ਤਿਆਰ ਹੁੰਦਾ ਆਪਾਂ ਕਰਾਂ ਕੀ ਗੱਲ ਕਰਦੇ ਆ ਆਪਾਂ ਉਹ ਪਾਣੀ ਆਪਣੀਆਂ ਪੱਤਾਂ ਨੂੰ ਵੀ ਜਾਂਦੇ ਨੇ ਪੱਤਾਂ ਨੂੰ ਵੀ ਕੈਂਸਰ ਹੋ ਗਿਆ ਧਰਤੀ ਨੂੰ ਵੀ ਕੈਂਸਰ ਹੋ ਗਿਆ ਪਾਣੀ ਨਾਲ ਉਹ ਗੱਲਾਂ ਸਾਰੇ ਆਪਾਂ ਜਾਣਦੇ ਆ ਇੱਕ ਤਾਂ ਮੇਰੀ ਬੇਨਤੀ ਹੈ ਕਿ ਜਿੰਨੇ ਆਪਾਂ ਇੱਥੇ ਆਏ ਆ ਪਹਿਲੀ ਗੱਲ ਤਾਂ ਤੁਸੀਂ ਸਾਰੇ ਆਪ ਕੋ ਆਪਣੇ ਸਾਧਨ ਲੈ ਕੇ ਇੱਕ ਵਾਰੀ ਬਣੀ ਕੋਲ ਫੰਡ ਜਾ ਕੇ ਆਇਓ ਤੁਸੀਂ ਦੇਖੋਗੇ ਖੜ ਕੇ ਤੁਹਾਨੂੰ ਆਪ ਨੂੰ ਪਤਾ ਲੱਗੂਗਾ ਕਿ ਉਹ ਤੇ ਪਾਣੀ ਜਿਹੜਾ ਅਸੀਂ ਪੀ ਰਹੇ ਆ ਜਿਹਦੇ ਚੰਚਾਰਤਾ ਕਿੱਤੋਂ ਉਹ ਪਾਣੀ ਕੋਈ ਖੜਿਆ ਵੀ ਨਹੀਂ ਜਾਂਦਾ ਐਸ ਤਰੀਕੇ ਨਾਲ ਉੱਤੇ ਫੜ ਕੇ ਅੱਖਾਂ ਮਰਕਾਂ ਚਮਕੀ ਮਰਦੀ ਆ ਸੰਗ ਮਰਦਾ ਉੱਡ ਕੇ ਉਹ ਦੇ ਵਿੱਚ ਹਵਾਲ ਪਾਣੀ ਚ ਜਾਂਦੀ ਆ ਉਹ ਪਾਣੀ ਆਪਾਂ ਪਿਛਲੇ 34 ਸਾਲ ਤੋਂ ਟੀ ਰਹੇ ਦੂਜੀmeri ਬੇਨਤੀ ਆ ਵੀ ਆਪਾਂ ਉਸ ਸਕੂਲਾਂ ਦਾ ਜੋ ਸ਼ੁਰੂ ਕਰਕੇ ਉਸ ਸਕੂਲਾਂ ਦੇ ਜਵਾਕਾਂ ਨੂੰ ਆਪਾਂ ਛੁੱਟੀ ਲਾ ਕੇ ਦੇਣਾ ਕੂਲ ਦੇ ਪ੍ਰਬੰਧ ਕਰਨਾ ਗੱਲ ਕਰਕੇ ਉਹਨਾਂ ਦਾ ਦੌੜਾ ਕਰਾਇਆ ਜਾਵੇ ਉੱਥੇ ਮੀਂਹ ਹੁਲਾ ਕੇ ਉਹ ਵੀ ਲੋਕਾਂ ਦੇ ਵਿੱਚ ਗੱਲ ਨਜ਼ਾਰੀ ਜਾਵੇ ਫਿਰ ਤੀਜੀ ਗੱਲ ਜਿਹੜੀ ਹੈਗੀ ਆ ਵੀ ਆਪਾਂ ਜਿਹੜੇ ਫਿਰ ਕਮੇਟੀ ਬਣਾਵਾਂਗੇ ਤੇ ਗਲੋਕ ਬਣਾਵਾਂਗੇ ਜਿਹ ਵੀ ਆਪਾਂ ਗਲੋਕ ਬਣਾ ਲਿਆ ਉਹਦੇ ਤੋਂ ਪੋਸਟਪਾਰਟੀ ਜੀ ਉਹ ਤੋਂ ਫੋਟੋਪਾਰਟੀ ਜੀ ਉਹ ਤੋਂ ਵੀਡੀਓਪਾਰਟੀ ਐ ਨਹੀਂ ਕੰਮ ਕਰਨਾ ਇਹ ਸਰਕਾਰ ਨੂੰ ਤੁਹਾਨੂੰ ਆਉਣਾ ਪੈਣਾ ਜਿਵੇਂ ਹੁਣ ਭਾਈਓ ਤੋਂ ਉਹਨੇ ਕਿਹਾ ਵੀ ਇਹ ਬੋਟ ਨਹੀਂ ਨੋਟ ਦਿੰਦੇ ਆ ਉਹੋ ਤੇ ਵੀ ਮੋਟੇ ਦੇ ਦੰਦੇ ਦਾਵਾ ਬਹੁਤ ਚੜਦਾ ਆ ਇਸੇ ਕਰਕੇ ਆਹਾ ਰਾਜੇ ਬਣਨ ਕਰਕੇ ਉਹਦੇ ਦੇਸ਼ ਵੀ ਪਾਰਲੀਮੈਂਟ ਚ ਬੋਲਦੇ ਆ ਟਾਈਮ ਫੈਕਟਰਾਂ ਦੇ ਹੱਥ ਫੜ ਕੇ ਜਦੋਂ ਗੋਗੀ ਆ ਕੇ ਉਹਦੇ ਨਾਲ ਐਫਐਨ ਦੇ ਸਰਿਆਂ ਕਹਿੰਦੇ ਉੱਥੇ ਆਪ ਪੁਲਿਸ ਨਾਲ ਗੋਗੜਾ ਨੂੰ ਵੀ ਹੈਲਮਟ ਪਾ ਕੇ ਜਾ ਰਿਹਾ ਜਿਹੇ ਜਾਣਾ ਫੈਕਟਰਾਂ ਚ ਚੈੱਕ ਕਰਨਾ ਬਸਾਂ ਬਹਾਦਰ ਸਲਾਮਤ ਨਹੀਂ ਹੋਣਗੀਆਂ ਜਿਹਦੇ ਉੱਤਰੋਂ ਮੋਟਾ ਦਾਵਾ ਚੱਲਦਾ ਹੈ ਸਰਕਾਰ ਨੇ ਜੁਨਾ ਕਰਦਿਨ ਤਾਣਿਆਂ ਦੇ ਜੁਨਾ ਵਿਕਟੀਆਂ ਦੇ ਮਾਲਕਾਂ ਦੇ ਅੱਠ ਜੀਵਨ ਇਹ ਕੰ ਦਾ ਸਾਫਾ ਠੀਕਾ ਪਰ ਫਨਾੂਚੀ ਕਰਨੀ ਪੈਂਦੀ ਹੈ ਜੀ ਹਾਜੀ ਪ੍ਰਧਾਨ ਸਭਾ ਦੀ ਕਮੇਟੀ ਪਾਣੀ ਨੂੰ ਮਿਲ ਲੋ ਜੀ ਅਸਪੀਕਰ ਸਾਹਿਬ ਨੂੰ ਮਿਲ ਲੋ ਜੀ ਹੋਸਰਾ ਆਉਣ ਲਗਾ ਜੀ ਮੁੱਖ ਮੰਤਰੀ ਬਾਲੇ ਸਭ ਜੀ ਹੋਪ ਭਾਈ ਤੇ ਮਿਹਨਤ ਕਰਨਾ ਕੋਲ ਹੋਣਾ ਹੋਣਾ ਕੁਝ ਨਹੀਂ ਕਰਨਾ ਲੋਕਾਂ ਨੇ ਸੁਣੇ ਗੱਲਾਂ ਉਹਨੇ ਕਹੀਆ ਵੀ ਮਸਲਾ ਪਾਣੀ ਦਾ ਸਭ ਪਿੰਡ ਦਾ ਨਾ ਸ਼ਹਿਰ ਦਾ ਨਾ ਜੀ ਦੂਰਾ ਦਾ ਸਿੱਖ ਦਾ ਨਾ ਮੁਸਲਮਾਨ ਦਾ ਨਾ ਵੀਰ ਦਾ ਨਕੀਦਾ ਪਾਣੀ ਦੀ ਲੋੜ ਤਾਂ ਹਰ ਇੱਕ ਨੂੰ ਹੀ ਪਾਣੀ ਨਾਲ ਹੀ ਆਪਾਂ ਜਾਂਦੇ ਹਾਂ ਲੱਤੀਏ ਜੋ ਬੈਠੀ ਸਾਡਾ ਪਾਣੀ 18 ਵੀ ਖਾਲ ਦਾ ਉਹ ਸਾਡਾ ਮੁੱਕੀ ਜਾਂਦਾ ਸੱਤੀ ਬੰਦਰ ਹੋਣ ਬਾਅਦ ਆਪਾਂ ਬਹੁਤ ਲੇਟ ਆ ਇਹ ਰਾਈਟ ਆਜ ਤੋਂ 20 30 40 ਸਾਲ ਪਹਿਲਾਂ ਪੰਜਾਬ ਤੋਂ ਉੱਤੇ ਰੱਖੀ ਗਈ ਸੀ ਆਪਾਂ ਮੈਂ ਬਣਦਾ ਪਾਣੀ ਵਾਲੇ ਬਾਰੇ 40 ਸਾਲ ਦੇ ਜਦੋਂ ਅੱਜ ਤੋਂ 40 ਸਾਲ ਪਹਿਲਾਂ ਵੀ ਕਈ ਬੁੱਢੀ ਜੀਵਨਾਂ ਨੇ ਉਸਦੇ ਨਾਲ ਆਪਾਂ ਜੀ ਪਾਣੀ ਬਚਾ ਲੋ ਪਾਣੀ ਬੋਲ ਜੂ ਸਾਡੇ ਲੋਕਾਂ ਨੇ ਕੋਈ ਸੇ ਨਹੀਂ ਕੀਤਾ ਅੱਜ ਵੀ ਕਰਦੇ ਕਿੰਨਾ ਪਾਣੀ ਆਵਾ ਖੇਤਾਂ ਚ ਬਰਬਾਦ ਕਰਦੇ ਆ ਮੋਟਰਾਂ ਦੇ ਲਾ ਕੇ ਆਟ ਵਾਂ ਘਰੇ ਆ ਜਾਂਦੇ ਆ ਕਿੰਨਾ ਐ ਛੱਪੜ ਬਣਾ ਦਿੰਦੇ ਆ ਪਾ ਵਾਣਾ ਤੇ ਕਿੰਨਾ ਮਾਈ ਸਾਰੇ ਘਰਾਂ ਦੇ ਵਿੱਚ ਪਾਣੀਆ ਬੁੱਢੀਆਂ ਖਰਾਬ ਕਰ ਦਿੰਦੇ ਆ ਪਾਂਡੇ ਤੋਂ ਵੀ ਹਾਜ਼ਰ ਹੁੰਦੀ ਕੁਦਰੀ ਵਮੀ ਜੱਤੀ ਅੱਜ। ਜਾਂ ਬਾਟਵਾਸੀਆਂ ਕਿੰਨੀਆਂ ਕਿੰਨੀਆਂ ਪਿੰਡਾਂ ਲੱਗੀਆਂ ਉਹਨਾਂ ਪਰੇ ਟੂਟੀ ਲੱਗੇ ਉਹ ਬੰਦ ਕਰਨ ਵਾਲੀ ਵੀ ਪਾਣੀ ਦਾਣ ਕਰ ਦੇਈ ਜਾਂਦਾ। ਅਣ ਇੰਦੀ ਬੁੱਧਿਆ ਡਾਕਟਰ ਮਾਫ ਕਰਦੇ ਆ 600 ਡੌਲਰ ਮਾਫਾ ਜੀ ਪਹਿਲਾ ਵਾਰ ਟੂਟੀ ਨਾਲ ਲੈਂਦੇ ਸੀਗੇ ਉਹ ਵੀ ਕੰਮ ਕਰਦਾ। ਕੁੰਡਿਆ ਨਵੇੜੀ ਤਾਂ ਜਦ ਸਿਹਜ ਡੌਲਰ ਮਾਫਾ ਕੰਮ ਕਰਦੀ ਨਵੇੜੇ ਤੋਂ ਪਾਣੀ ਸਾਨੂੰ ਕੱਢ ਨਹੀਂ ਹੈ ਜਿਹੜੀ ਵੀ ਮੌਕਾ ਸੀ ਤੇ ਇਹ ਵੀ ਕੋਈ ਗੱਤਰ ਨਹੀਂ। ਕਿ ਉਸ ਕਰਕੇ ਵੀ ਯਾਨੀ ਇਹ ਆਪਾਂ ਇੱਥੇ ਅੱਜ ਇਕੱਠੇ ਹੋ ਗਏ ਇੱਕ ਜਾਵਨਾ ਕਰਾਉਣ ਸਿਹਤਮੈ ਇੱਕ ਸੁੱਖਾ ਲੈ ਕੇ ਇੱਕ ਸੋਜ ਲੈ ਕੇ ਇੱਕ ਸ੍ਰਿਣ ਆਗਾ ਲੈ ਕੇ ਕਹੋਨਾ ਕਿ ਇਹ ਜੋ ਸਾਡਾ ਪਰਜਾ ਅਭੀ ਮੁਸਾਨ ਨਹੀਂ ਕਰਦਾ ਕਿਸੇ ਤੇ ਕਿ ਜੇ ਕੋ ਬੰਦਾ ਸੋਵੇ ਮੈਂ ਸਾਨ ਕਰਦਾ ਕਿਸੇ ਅਸੀਂ ਆਪਣੇ ਦੀ ਆਪਣੀ ਨਾ ਔਲ ਬੰਦਾਂ ਹੱਥਾਂ ਆਪਣੇ ਗਵਾਕਾਂ ਦੀ ਧਰਤੀ ਲਈਏ ਪਾਣੀ ਹੁਣ ਬਾਹਰ ਪੰਜਾਬ ਵਿੱਚ ਸੋਚ ਇਹ ਹੋਗੀ ਸਾਡੇ ਬੁਰੇ ਇੱਛਾ ਪਰਹਿਣਾ ਤਾਂ ਹੈ ਸਾਡੇ ਜਵਾਨ ਕੈਨੇਡਾ ਪਿੱਤਾਂ ਨੂੰ ਅਸੀਂ ਮਗਰੀ ਚੜ੍ਹ ਜਾਣਾ ਉਹ ਮੁੜ ਕੇ ਆਉਣਗੇ ਜਿਹੜੇ ਬੁਨੇ ਖੇਤ ਦੇ ਫਰ ਤੋਂ ਬੁਰਾ ਹਾਲ ਹੈ ਕੈਨੇਡਾ ਨੂੰ ਪੁੱਛ ਕੇ ਦੇ ਆਉਣਾ ਇੱਛੀ ਪੜਾ ਬੂਰਾ ਰੋ ਦਾ ਸਾਮੂਹਾਂ ਸਾਮੂਹ ਮੁੜਿਆ ਆਉਗੇ ਜੇ ਸਾਡੇ ਆਉਂਦੇ ਨਾ ਜੇ ਦਾ ਪਾਣੀ ਬੰਦਿਆ ਜਾਂ ਸਾਡੇ ਤੇ ਬੋਧੀ ਬੱਚੀ ਨਾ ਰਹਿਣ ਜੋ ਗੈਰ ਧਰਤੀ ਨਹੀਂ ਫਿਰ ਕੀ ਕਰਾਂਗੇ ਜੇ ਨੀਤਾ ਸਿਕਾਤਰ ਸਦੀਆਂ ਤੋਂ ਲੈ ਕੇ ਸਰਹੰਦਾ ਦੇ ਤਲੇ ਆਏ ਆਂ ਕੂਟੋ ਦੇ ਆਏ ਆਂ ਅੱਜ ਆਪਾਂ ਉਹਦਾ ਤੀਨਾ ਪਿੰਡਾਂ ਦੀ ਮੰਗਦੇ ਸਾਡਾ ਮੋਹ ਹੀ ਨਹੀਂ ਆ ਉਹਦਾ ਤੀਨਾ ਤੋਂ ਹੱਥ ਵੀ ਨਹੀਂ ਹੁਣ ਤਰਾਤਾ ਦੀ ਗੱਲ ਮੈਂ ਹੱਥ ਨਾ ਕਰਦਾ ਆਏ ਲੋਕ ਤਰਾਤਾ ਨੂੰ ਪਏ ਖੜੇ ਆਂ ਸੜਕਾਂ 'ਤੇ ਖੜੇ ਉਹ ਪੱਟੀ ਜਾਂਦੇ ਆਂ ਸਾਧਿਆ ਸਾਬਾਂ ਦੇ ਖੜੇ ਉਹ ਪੱਟੀ ਜਾਂਦੇ ਆਂ ਅੰਗਾਂ ਲਈ ਇਹਦੇ ਤਰਾਤਾ ਨੂੰ ਆ ਸ਼੍ਰੋਮਣੀ ਗੁਰਦਵਾਰਾ ਅੰਮ੍ਰਿਤਸਰ ਦੀ ਕਮੇਟੀ ਦੇ ਪਾਸ ਨਿਕਲੇ ਅੱਜ ਨਾ ਰੋਇਪੁਰ ਆਇਆ ਉਹਦੇ ਵਜੀਦਪੁਰ ਪਿੰਡਾ ਤਾਲ ਨਾ ਆਪਣੇ ਬਾਹਰਾਂ ਨਾਲ ਦੇਖ ਕੇ ਆਇਆ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਨਾ ਬਣ ਕੇ ਪਾਰਕ ਬਣਾਉਣੀ ਹੈ ਮੈਂ ਮੈਨੇਜਰ ਨੂੰ ਮਿਲਿਆ ਗਿਆ ਉੱਥੇ ਮੈਂ ਕਹਾਂ ਜੀ ਇੱਥੇ ਜੇ ਬਣਾਉਣੀ ਆ ਪਾਰਕ ਫੱਲੇ ਬਣਾ ਦਿਓ ਘੜੇ ਘੜੇ ਦਾ ਸ਼ਾਮੇ ਖੜਗਾ ਰਹਿ ਗਿਆ ਨਹੀਂ ਨਹੀਂ ਧੱਕਾ ਲੱਗਦਾ ਇੱਕ ਪਾਸੇ ਨੰਗਲਾਈ ਬੈਠੇ ਹੁੰਦੇ ਆ ਇਸ ਨਾਮ ਵਾਲੇ ਦਾ ਦੁਹਾਰੇ ਦੇ ਉੱਤੇ ਨਵਾਂ ਹੀ ਮੁਕਿਆ ਦਾ ਨੰਕਰ ਲਾਇਆ ਜੀ ਪੁਰਤੋਰਾ ਦੇ ਜੋ ਮunicipality ਨੇ ਪਲਾਨ ਆਰੇ ਪਾਣੀ ਹਦਸਤਾ ਦੇ ਦੂਜੇ ਪਾਸੇ ਕੋਈ ਮਤਲਬ ਨਹੀਂ ਹੋਏ ਹੁੰਦੇ ਆ ਇਹ ਵੀ ਸਭ ਨਾਲ ਮਨਕ ਹੋਣੀ ਚਾਹੀਦੀ ਵੀ ਜਿੰਨੇ ਕੰਟੀਏ ਦੇ ਨਮੂਨਾ ਕਿ ਜੇ ਕੋਈ ਤੁੰਨਾ ਰੋਕੇ ਵੱਡਾ ਕਦੇ ਬੰਦੇ ਨੇ ਪੱਤਨਾ ਉਹਨੂੰ ਮਨਜ਼ੂਰੀ ਦੇਣੀ ਪੈਂਦੀ ਚਾਹਿਆ ਆ ਦੇ ਕੇਸ ਖੜਾ ਅੱਜੇ ਦਵਾਈ ਕੋਈ ਨਹੀਂ ਸੋ ਇਹ ਜਿਹੜੀ ਗੱਲ ਆ ਹਰ ਬੰਦਾ ਸੋਚਿਆ ਕਰੋ ਸਵੇਰੇ ਘਰੋਂ ਨਿਕਲਦੇ ਆ ਸਭ ਸੋਚਿਆ ਕਰੋ ਕਿ ਜੇ ਕਦੇ ਨੂੰ ਠੱਕਾ ਹੁੰਦਾ ਕੁਦਾ ਕਾ ਮਹੰਗਾ ਤੁਰਕ ਪਟੀ ਜਾਂਦਾ ਤੁਰਕਾ ਲੱਗ ਲਾਈ ਜਾਂਦਾ ਤੂੰ ਪਾਣੀ ਤੇ ਆਪਣੇ ਲੋਕਾਂ ਦੀ ਆਦਤ ਹੈ ਘਰੋਂ ਪੂਰੇ ਕਰਕਰਾਂ ਚ ਕੰਦੇ ਝੋਰਾ ਪੂਰਾ ਪਾ ਕੇ ਪਾਣੀ ਆ ਕਿੰਨੇ ਆ ਖੜਗਾ ਇੱਥੇ ਦੀਪਨਾਵਾਂ ਦੇਖਦਾ ਹੁੰਦਾ ਜਾਂ ਬੰਦੇ ਲੈਰ ਤੇ ਪੋਟ ਤੇ ਖੜੇ ਹੁੰਦੇ ਹੁੰਦੇ ਹੁੰਦਾ ਲਫਾਫੇ ਤੇ ਲੈਰ ਤੇ ਪਰ ਸਾਰਾ ਗੁਰੀਦਾਨ ਲੋਕੀ ਕੁਦਾ ਨਾਮ ਵਾਲਾ ਮोटा ਹੋਰ ਸਵਾਨਾ ਕਰਕੇ ਤੂੰ ਪੱਟਾ ਮਰ ਗਿਆ ਝਾਕੇ ਲੈਰ ਤੇ ਪੱਟਾ ਮਰ ਗਿਆ ਝਾਕੇ ਲੈਰ ਤੇ ਜਦੋਂ ਆਪਾਂ ਤਾਂ ਸੀ ਪਾਣੀ ਚ ਪਾਉਣ ਲੱਗ ਗਏ ਸਿਸਟਰ ਕੇ ਬੇਚੀ ਤੇ ਜਿੱਦੀ ਆ ਇਹਨੂੰ ਆਉਂਦੀ ਰੂਪ ਚ ਲੱਗ ਕਰਨਾ ਪੈਣਾ ਤੇ ਹਰ ਤੁੰ ਦਾ ਉੱਤੇ ਥਰ ਜਾ ਕੇ ਜਿੱਥੇ ਉਹਦਾ ਪਾਣੀ ਨੂੰ ਵਧਾ ਕਰਦਾ ਪੂਰੀ ਬਾਹ ਫੜ ਕੇ ਉੱਤੇ ਆ ਜਾ ਆ ਪਾਣੀ ਨੂੰ ਦੀ ਜਿਹੜਾ ਗਾਤੂ ਸਿਰਦਾ ਪਾਣੀ ਦੇ ਗਾਤੂ ਨੂੰ ਕਾ ਜਿਹੜਾ ਬੰਦਾ ਰੱਖ ਬਣਦਾ ਪੜਦਾ ਹੈ ਦਜਨਾਉਂਦਾ ਤੇ ਥਰ ਜਾ ਕੇ ਉਹਦੀ ਯਾਰ ਆਗਲਾ ਤੇਰੀ ਮੈਨੂੰ ਮੜਾ ਘਾੜਾ ਤੇਰੇ ਘੱਡੇ ਦੇ ਮਾਰ ਕੇ ਦੇਖਾਂ ਉਹ ਲੱਗਦਾ ਕਿ ਨਹੀਂ ਇਹ دیر ਸੂਤ ਆਉਣਗੇ ਉਹ ਮੈਂ ਜੇ ਆਪਾਂ ਕਹਿੰਦੇ ਸਮਝਾ ਰਹੇ ਹਾਂ ਇਹ ਸਮਝ ਤਾਂ ਮਨ ਤਾਂ ਲੱਗੇ ਪੁਝਾਕੀਆਂ ਦੀ ਬਦਲੀ ਕਿਰਤੀ ਵੀ ਰਹਿ ਕੇ ਰੋਸਾ ਨਾ ਕਰੇ ਸਮਝ ਵਾਲੇ ਸਿਰ ਥੋੜੇ ਰਹਿ ਕੇ ਫਰਵਾਹ ਕਰਨ ਵਾਲੇ ਬਾਹਲੇ ਜਾ ਉਹ ਬਾਹਲੇ ਕਹਿੰਦੇ ਰੋਖਾ ਪਿੱਛੇ ਮੈਂ ਮੈਨੂੰ ਪਤਾ ਜਿਵੇਂ ਮੈਂ ਲੜ ਕੇ ਉਡਾਈ 10 ਸਾਲ ਮੈਂ ਪੂਰੇ ਉੱਥੇ ਜਦੋਂ ਜਦ ਕੀਤੀ ਮੇਰੇ ਏਰੀਆ ਚ ਤਾਹਾਂ ਜਾ ਕੇ ਚੋਰੀ ਦਾ ਪੱర్చਾ ਕਰਾਇਆ ਕਾਲੀ ਵੇਚਣ ਵਾਲੇ ਬੰਦਾਂ ਦੇ ਕੋਲ ਜਾ ਉਹ ਦੋ ਕਿਤੇ ਜੰਗਲ ਪੱਤੇ ਬੰਦਿਆਂ ਦੇ ਉੱਥੇ ਜਾ ਕੇ ਮੋਰਚਾ ਲਾਇਆ ਚੰਗਲ ਦਵਾਰੇ ਲਾਇਆ ਪਰ ਚੰਗੀ ਬਾਹ ਫਿਰ ਕਿਰੀ ਦੇਰ ਦੀ ਪਾਣੀ ਪੱਤੇ ਜੰਗਲ ਉੱਤੇ ਸਰਕਾਰੀ ਢਾਣੀ ਦਿੱਤ ਹੁੰਦੇ ਆ ਆ ਬੋਰ ਬਣਦਾ ਵੱਡੇ ਭਾਈ ਕਿਸੇ ਨੇ ਖੜਾ ਦਾ ਬਾ ਦਾ ਬੋਰ ਐਡਾ ਬਣਾ ਖੜਾ ਬਣਦਾ ਕੋਪਾਨ ਸਮਾਜ ਦੀ ਬੇਬੇ ਨਾਲ ਅੰਡਮੈਂਟ ਕਿਹਾ ਹੁੰਦਾ ਉਹ ਮੈਂ ਮੈਨੂੰ ਕਿਹੜਾ ਬੋਝੂਗਾ ਕਿ ਹੋਰ ਨਾ ਹੀ ਯਾਰ ਰਹੇ ਇਹਨੇ ਗੱਲਾ ਬੰਦਾ ਨਹੀਂ ਲਾ ਸਕਦਾ ਬਾਈ ਹਰ ਬੰਦਾ ਆਪਣਾ ਭਗ ਸਮਝ ਨਹੀਂ ਇਹਦੇ ਧਰਤੀ ਮੇਰੀ ਮਾਂ ਹੈ ਇਹ ਰੁੱਖ ਵੀ ਮੇਰੇ ਨੇ ਇਹ ਪਾਣੀ ਵੀ ਮੇਰਾ ਹੈ ਇਹ ਬੁੱਲੀ ਵੀ ਮੇਰੀ ਹੈ ਮੈਂ ਲਊਗਾ ਮੈਂ ਖੜੂਗਾ ਕੁਝ ਨਹੀਂ ਐਸੇ ਮੈਂ ਬਹਿ ਨਹੀਂ ਹੁੰਦਾ ਕੋਈ ਪਾਈ ਜਿੱਥੇ ਕਿਸੇ ਨੇ ਕਹਿੰਦਾ ਸੀ ਜੇ ਕਈ ਆ ਸੋਚੀ ਜਾਂਦੇ ਆ ਵੀ ਇਹ ਦੇਖਣੇ ਬੰਨ ਵਾਲਾ ਪੰਕਾ ਲੈਲਾ ਬਾਜੀ ਨਾ ਹੋ ਜਾਣ ਤੇ ਪਰਜਾ ਉੱਤੇ ਡਿੱਗਦਾ ਜੇ ਵੀ ਨਾ ਲਾ ਦੋ ਵੀ ਮਹੀਨੇ ਚਾਰ ਤੇ ਜੇ ਦੇ ਵੀ ਕਿਤਾਏ ਕਿ ਕੀ ਗੱਲ ਆ ਦੂਜੇ ਪਾਸੇ ਵੀ ਮਾਰ ਰਹੇ ਆ ਜੇ ਤੁਸੀਂ ਇਸ ਤੋਂ ਆਪਾਂ ਡਰ ਕੇ ਬੈਠ ਗਏ ਮਾਰਦੇ ਨਾ ਹੋ ਜਾਣ ਜੇ ਨਾ ਜਾਣਾ ਪਵੇ ਉਹ ਪਾਣੀ ਸਿਰ ਉੱਤੇ ਬੈਠੇ ਮਾਰ ਦੂ ਧਰਕਲ ਲੈ ਕੇ ਉੱਪਰ ਤੋਂ ਲੈ ਕੇ ਸੌਣ ਤੱਕ ਆਪਾਂ ਪਾਣੀ ਵਰਤਦੇ ਆਪਾਂ ਉਹ ਪਾਣੀ ਉਹੀ ਆ ਜਿਹੜਾ ਵਾਲਾ ਜੁਰਸ ਕਰਕੇ ਤੇ ਨਹੀਂ ਨੀ ਇਹ ਸੋਨੂੰ ਦਵਾਈ ਆਪਾਂ ਇੱਥੇ ਉੱਪਰ ਬੈਠ ਆ ਗਏ ਕਮੇਟੀ ਬਣਾਵਾਗੇ ਆਪਣਾ ਨਾਮ ਤੇ ਨੰਬਰ ਲਿਖਾ ਦਿਓ ਗਰੁੱਪ ਬਣਾ ਕੇ ਪਿੰਡਾਂ ਸ਼ੁਰੂ ਕਰ ਦਿਓ ਕੰਮ ਉਸ ਤੋਂ ਬਾਅਦ ਆਪਾਂ ਰੋਜ਼ 15 20 ਪਿੰਡ ਕੱਢਿਆ ਕਰਾਂਗੇ ਸਾਡੇ ਜਿੱਥੇ ਤਾਂ ਬੰਦਾ ਆ ਜਾਏ ਕਰੂਗਾ ਮੈਂ ਆ ਗਿਆ ਲੈ ਬਈ ਰੋਜ਼ ਜਾਂ ਕੁ ਤਰੇਲ ਵਾਰ ਕਹਿੰਦਾ ਕੋਈ ਵੀ ਡਾਕਟਰ ਸਾਹਿਬ ਕੋਈ ਬੰਦਾ ਆ ਜੇ ਤੇ ਛੋਣੀ ਟੀਮ ਨਾਲ 15 ਵੀ ਰੋਜ਼ ਪਿੰਡ ਕੱਢ ਕੇ ਆਪਾਂ ਲੋਕਾਂ ਨੂੰ ਲਾਮਬੰਦ ਕਰਕੇ ਉੱਥੇ ਵੀ ਲੈ ਕੇ ਜਾਣਾ 15 ਅਗਸਤ ਦੀ ਗੱਲ ਤਾਂ ਆਪਾਂ ਲਾਮਬੰਦੀ ਵੱਡੀ ਕਰਨੀ ਹੈ ਤੇ 15 ਸਤੰਬਰ ਤੱਕ ਦਾ ਪੂਰਾ ਪੰਜਾਬ ਹੁਣ ਟੇਕੜਾ ਤੇ ਹੁਮਲਾ ਚਾਹੀਦਾ ਵੀ ਹੈ ਇੱਕ ਅੱਲਾ ਬੱਡੇ ਜਾਲਾ ਮਸਦਾਨੀ ਜਿੰਨਾ ਵੀ ਜਹਿਰ ਸਿੱਧਾ ਖੇਡਾਂ ਵਿੱਚ ਆ ਰਹੇ ਤੇ ਸਿਰ ਨੂੰ ਪੰਜਾਬ ਦੇ ਲੋਕਾਂ ਨੂੰ ਮਾਰ ਰਹੇ ਆ ਉਹਦੇ ਬਾਪ ਜੇ ਲਾਈ ਆ ਧੰਨਵਾਦ ਸਾਰਿਆਂ ਦਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ